ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੌਪਈ ਸਾਹਿਬ ਕੋ ਓੰਕਾਰ ਸਤਿਗੁਰ ਪ੍ਰਸਾਦ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੂ ਬਾਜ ਬੇ ਨਤੀ ਚੌਪਈ ਹਮਰੀ ਕਰੋ ਹਾਥ ਨੈ ਰੱਛਾ ਪੂਰਨ ਹੋਏ ਚਿੱਤ ਕੇ ਇਛਾ ਦਉ ਚਰਨ ਨਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੁੜ ਸਬੈ ਤੁਮ ਘਾਵੋ ਆਪ ਹਾਥ ਦੈ ਮੋਹਿ ਬਚਾਵੋ ਸੁਹੀ ਵਸੈ ਮੋਹਰੋ ਪਰਿਵਾਰ ਸੇਵਕ ਸਿੱਖ ਸਬੈ ਕਰਤਾਰਾ ਮੋਰਛਾ ਮੇਰੀ ਕਰਦੇ ਕਰੀਏ ਸਭ ਬੈਰਨ ਗੋ ਆਜ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹੇ ਪਿਆਸਾ ਤੁਮਹਿ ਛਾਡ ਕੋਈ ਅਬਰਨ ਧਾਉ ਜੋ ਵਰਜਾਉ ਸੁਦੋਂ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀ ਹੈ ਚੁਣ ਚੁਣ ਸੱਤਰ ਹਮਾਰੇ ਮਾਰੀ ਹੈ ਆਪ ਹੱਥ ਦੇ ਮੁਝੈ ਵਰੀਏ ਮਰਨ ਗਾਲ ਕਾ ਕ੍ਰਾਸਨੀ ਵਰੀਏ ਉਜੋ ਸਦਾ ਹਮਾਰੇ ਪੱਛਾ ਸ੍ਰੀ ਅਸੋਜੋ ਕਰੇ ਹੋ ਰੱਛਾ ਰਾਖ ਲੈ ਹੋ ਮੋਹਿ ਰਖਨ ਹਰੀ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਤਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਬਤਰਾ ਕਾਲ ਪਾਏ ਸਿਵ ਦੂ ਅਵਤਾਰਾ काल पाए कर बिशन प्रकाशा सकल काल लगा की आत्मा सा जवन काल जोगी शिव की आओ वेदराज ब्रह्मा जो थी आओ जवन काल समलोक सवार नमस्कार है हमारा जवन काल सब जगत बनायो देव दैत जचन उपजायो आदि अंत एक अवतार सोए गुरु ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਨੋ ਆਪਸਵਾਰੀ ਸਿਵ ਗਨ ਕੋ ਸਭ ਗਨ ਸੁਖ ਦਿਓ ਸਤਨ ਗੋਪਲ ਮੋ ਬਦ ਗਿਓ ਘਟ ਘਟ ਕੇ ਅੰਤਰ ਕੀ ਜਾਣਦ ਬਲੇ ਬੁਰੇ ਕੀ ਪੀਰ ਵਸਨਤ ਟੀਟੀ ਤੇ ਕੁੰਤਰ ਸਥੂਲ ਆਪਰ ਕਿਰਪਾ ਦ੍ਰਿੜ ਗਰ ਹੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਗਏ ਸੁਖੀ ਏਕ ਏਕ ਗੀ ਮੇਨ ਬਿਛਾਨੈ ਗੜ ਗੜ ਕੇ ਪੜ ਪੜ ਕੀ ਜਾਣੈ ਜਬੂਦ ਕਰਖ ਕਰਾ ਕਰ ਤਾਰਾ ਪ੍ਰਜਾ ਦਾੰਦ ਤਮ ਦੇਹੀ ਆਪਾ ਨ ਜਬ ਆ ਗਰਗ ਕਰਦ ਹੂੰ ਗਬੂ ਤੁਮ ਮੈਂ ਮਿਲਤ ਦੇ ਦਰ ਸਭੂ ਦੇਤੇ ਬਦਨ ਸ੍ਰੇਟ ਸਭ ਤਾਰੈ ਆਪ ਆਪਣੀ ਬੂਝ ਉਚਾਰੈ ਹਮ ਸਭ ਹਿਲੇ ਰਤਨ ਰਾਲ ਮਜਾਨਤ ਬੇਦ ਬੇਦ ਵਰਵਾਲਮ ਨਰੰਕਾਰ ਨਿਰਵਕਾਰ ਨਰ ਲੰਭ ਆਦ ਨੀਲ ਨਦ ਸੰਭ ਤਾ ਕਾ ਮੂੜ ਉਜਾਰਦ ਬੇਦਾਂ ਜਾਗੋ ਬੇਵਨਾ ਬਾਵਦ ਬੇਦਾਂ ਤਾ ਕੋ ਕਿਰਪਾ ਹਨ ਅਨੁਮਾਨਤ ਮਹਾ ਮੂੜ ਗਜ ਬੇਦਨ ਜਾਣਤ ਮਹਾ ਦੇਵ ਕੋ ਕਹਿ ਤ ਸਦਾ ਸਿਵ ਨਰੰਗਾਰ ਗਾਜੀ ਨਦਨਹਿ ਭੈਭਗ ਆਪ ਆਪਣੀ ਬੁੱਧ ਹੈ ਜੇਤੀ ਵਰਣਨ ਬਿਨ ਬਿਨ ਤੋਹੇ ਤੇਤੀ ਤੁਮਰਾ ਲਖਾ ਨ ਜਾਏ ਪ੍ਰਸਾਰ ਕਹਿ ਬਿਦ ਸਜਾ ਪ੍ਰਤਮ ਸੰਸਾਰ ਇਕਹਿ ਰੂਪਾ ਨੂ ਬਸ ਰੂਪਾ ਰੰਗ ਭਇਓ ਰਾਵ ਕਹੀ ਭੂਪਾ ਅੰਦਦ ਦੇ ਰਜ ਸੇ ਤਜ ਕੀਨੇ ਉਤ부ਜ ਖਾਨ ਬਹੁ ਰਤ ਦੀਨੀ ਕਹਉ ਹੂਲ ਰਾਜਾ ਹਵੇ ਬੈਠਾ ਕਹਉ ਸਮੜ ਭਇਓ ਸ਼ੰਕਰਾ ਕੇਠਾ ਸਗਰੀ ਸ੍ਰੇਟ ਦਖਾਏ ਅਤੰ ਭਵ ਆਦੂ ਤੁਗਾ ਦਸ ਰੂਪ ਸੁਜੰਬਵ ਅਬਰਖਾ ਮੇਰੀ ਤੁਮ ਕਰੋ ਸਿਖੋ ਬਾਰ ਸਿਕ ਸੰਗਰੋ ਡੋਟ ਜਿਤੇ ਉਟ ਬਦੂਤ ਪਾਤਾ ਸਗਲ ਮਲੇਸ਼ ਕਰੋ ਰਣਗਾਤਾ ਜਿਆ ਸੋ ਤਵ ਸਰਨੀ ਪਰੇ ਦਿਨ ਕੇ ਡੋਟ ਡੋਗ ਤਾ ਹਵੇ ਮਰੇ ਮੁਰਖ ਜਨਮ ਬਗ ਪਰੇ ਤੇ ਹਾਰੇ ਨਨਕੇ ਤੁਮ ਸੰਗੜ ਸਬਟਾਰੇ ਜੋ ਗਲ ਕੋ ਇਕ ਵਾਰ ਦਿਆਏ ਹੈ ਤਾਂ ਕੇ ਗਾਲ ਨਿਕੜਨ ਆਏ ਹੈ ਰੱਛਾ ਹੋਏ ਨਾਹੀਂ ਸਭ ਕਾਲਾ ਦੁਸ਼ਟਾਂ ਅਰਿਸ਼ਟ ਟਰੇਂ ਤਤ ਕਾਲਾ ਕਿਰਪਾ ਦਰਿੜ ਤਨ ਜਾਹੇ ਨੈ ਹਰਹੁ ਨਾ ਕੇ ਤਾਪ ਦਨ ਗਮੋ ਹਰਹੁ ਰਿੱਧ ਸਿਧ ਕਰਮੋ ਸਭ ਹੋਈ ਦੁਡਸ਼ਾ ਸਭ ਸਕੇ ਨ ਕੋਈ ਏਕ ਮਾਰ ਜਨ ਤੋਂ ਮੈਂ ਸਵਾਰਾ ਗਾਲ ਵਾਦੇ ਦਾਇ ਵਾਰਾ ਜਨ ਨਰ ਨਾਮ ਤੇ ਹਾਰੂ ਕਹਾ ਅੰਦਾਰ ਦੁੱਟ ਦੋਖ ਤੇ ਰਹਾ ਖੜਗ ਕੇਤ ਮੈਂ ਸਰਣ ਤੇ ਹਾਰੀ ਖੜਗ ਕੇਤ ਮੈਂ ਸਰਣ ਤੇ ਹਾਰੀ ਆਪ ਹਾਤ ਦੇ ਲੇ ਹੋ ਵਾਰੀ ਸਰਬ ਠੋਰ ਮੋਹ ਹੋ ਸਹਾਈ ਦੁਖ ਦੋਖ ਦੇਲੇ ਹੋਂ ਬਚਾਈ ਕਿਰਪਾ ਕਰੀ ਹੰਬਰ ਜਗ ਮਾਤਾ ਅਨੰਦ ਕਰਾ ਪੂਰਨ ਸੁਭਰਾਤਾ ਗਿਲ ਵਿਕ ਸਕਲ ਦੇ ਕੋ ਹਰਤਾ ਦੁਖ ਦੋਖ ਹਨ ਕੋ ਛੇ ਕਰਤਾ ਸ਼੍ਰੀ ਅਸੂਜਾ ਭੈ ਦਇਆਲਾ ਪੂਰਨ ਕਰਾ ਅਨੰਦਦ ਕਾਲ ਮਨ ਵਾਸ਼ਦ ਬਲ ਪਾਵੇ ਸੋਈ ਦੂਖ ਨੰਦ ਸਹਬੇ ਆਪਤ ਕੋਈ ਅੜੈਲ ਸੁਨੈ ਗੋਂਗ ਜੋ ਜਾਏ ਸੁਰਸਨਾ ਪਾਵੇ ਸੁਨੈ ਮੂੜ ਚਿਤ ਲਾਏ ਚਤੁਰਤਾ ਆਬਈ ਦੂਖ ਦਰਦ ਬਹੁ ਨੇ ਘਟਨਾ ਦਿਨ ਨਰ ਕੇ ਰਹੇ ਹੋ ਜੋ ਜਾ ਕੀ ਇੱਕ ਬਾਰ ਚੌਪਈ ਕੋ ਕਹੈ ਚੌਪਈ ਸੰਮਤ ਸਤਰ ਸਹਿ ਸਮਣੀ ਜੈ ਅਰਧ ਸਹਿ ਸਮੁਨ ਦੀਨ ਕਹੀ ਜੈ ਪਾਦਮ ਸੁਧੀ ਅਸਮੀਰ ਬਵਾਰ ਤੀਰ ਸੁ ਤਦਰਵ ਗਰੰਧ ਸੁਦਾਰਾ ਸਵਈਆ पाए गए जब तें तुमरे दबते कहूं अंगदर नहीं अन्यों राम रहीम पुराण कुरान अनेक कहत एक न मान्यों सिमरत शास्त्र वेद सबे बहो वेद कहै हम एक न जान्यों श्री असपान कृपा तुमरी कर मैं ना कहो सब दोहे बखान्यों दोहरा ਸਗਲ ਦਵਾਰ ਕੋ ਛਾੜ ਗਏ ਗਇਓ ਤੁਹਾਰੋ ਦਵਾਰ ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਸਗਲ ਦਵਾਰ ਕੋ ਛਾੜ ਗਏ ਗਇਓ ਤੁਹਾਰੋ ਦਵਾਰ ਬਾਹੇ ਗਏ ਕੀ ਲਾਜ ਅਸ ਦਾਸ ਤੁਹਾਰ